Iraq ਦੇ ਵਿੱਚ ਫਸੇ ਹੋਏ ਪੰਜਾਬੀ ਨੌਜਵਾਨਾਂ ਦੇ ਪਰਿਵਾਰਾਂ ਦੀ ਚਿੰਤਾ ਦਿਨ ਬ ਦਿਨ ਵੱਧਦੀ ਜਾ ਰਹੀ ਹੈ। ਪੰਜਾਬ ਤੋਂ ਕਾਫੀ ਲੋਕ ਪੈਸਾ ਕਮਾਉਣ ਦੇ ਲਈ ਅਕਸਰ ਵਿਦੇਸ਼ਾਂ ਦੇ ਵਿੱਚ ਵਸਣ ਜਾਂਦੇ ਨੇ। ਖਾਸ ਕਰ ਪੰਜਾਬ ਦੇ ਕਾਫੀ ਲੋਕ ਪੈਸਾ ਕਮਾਉਣ ਦੀ ਆੜ ਦੇ ਵਿੱਚ ਆਪਣੇ ਮਾਪਿਆਂ ਨੂੰ ਛੱਡ ਕੇ ਘਰੋਂ ਬਾਹਰ ਚਲੇ ਜਾਂਦੇ ਨੇ। ਜ਼ਿਲ੍ਹਾ ਜਲੰਧਰ ਦਾ ਇਕਬਾਲ ਵੀ ਇੱਥੇ ਇਸੇ ਕਾਰਨ Iraq ਦੇ ਵਿੱਚ ਗਿਆ ਸੀ, ਜੋ ਕਿ ਉੱਥੇ ਚੱਲ ਰਹੇ ਯੁੱਧ ਦੇ ਵਿੱਚ ਫਸ ਗਿਆ। ਹੁਣ ਉਸਦੇ ਮਾਪੇ ਉਸਦੀ ਚਿੰਤਾ ਦੇ ਵਿੱਚ ਨੇ ਤੇ ਆਪਣੇ ਬੱਚੇ ਦੀ ਰਾਹ ਉਡੀਕ ਰਹੇ ਨੇ ਤੇ ਸਰਕਾਰ ਤੋਂ ਲਗਾਤਾਰ ਆਪਣੇ ਬੱਚਿਆਂ ਦੀ ਰਿਹਾਈ ਦੀ ਮੰਗ ਵੀ ਕਰ ਰਹੇ ਨੇ। ਤੇ Iraq ਦੇ ਵਿੱਚ ਹਿੰਸਾ ਵਿਲਕਦਾ ਹੋਇਆ ਪੰਜਾਬ, ਜਿਸ ਵਿੱਚ ਪੰਜਾਬ ਦੇ ਕਈ ਪਰਿਵਾਰ ਇਸ ਵਿੱਚ ਆਪਣੇ ਬੱਚਿਆਂ ਦੀ ਉਡੀਕ ਕਰ ਰਹੇ ਨੇ ਕਿ ਕਦੋਂ ਘਰ ਵਾਪਸ ਪਰਤਣਗੇ। ਜਲੰਧਰ ਦੇ ਪਰਿਵਾਰ ਦੀ ਗੱਲ ਕਰ ਰਹੇ ਹਾਂ, ਜਿੱਥੋਂ ਦਾ ਇੱਕ ਨੌਜਵਾਨ ਇੱਥੇ ਕੰਮ ਕਰਨ ਦੇ ਲਈ ਗਿਆ ਸੀ ਤੇ ਇਸ ਯੁੱਧ ਦਾ ਹਿੱਸਾ ਬਣ ਗਿਆ, ਇਸ ਯੁੱਧ ਦੇ ਵਿੱਚ ਫਸ ਗਿਆ। ਜ਼ਿਲ੍ਹਾ ਜਲੰਧਰ ਦਾ ਇਕਬਾਲ ਜੋ ਕਿ Iraq ਦੇ ਵਿੱਚ ਕੰਮ ਕਰਨ ਲਈ ਗਿਆ ਸੀ ਤੇ ਯੁੱਧ ਦੇ ਵਿੱਚ ਫਸ ਗਿਆ। ਹੁਣ ਉਸਦੇ ਮਾਪੇ ਉਸ ਦੀ ਚਿੰਤਾ ਦੇ ਵਿੱਚ ਨੇ ਤੇ ਆਪਣੇ ਬੱਚੇ ਦੀ ਰਾਹ ਲਗਾਤਾਰ ਉਡੀਕ ਰਹੇ ਨੇ ਤੇ ਸਰਕਾਰ ਤੋਂ ਲਗਾਤਾਰ ਆਸ ਕਰ ਰਹੇ ਨੇ, ਉਮੀਦ ਲਗਾਏ ਬੈਠੇ ਨੇ ਕਿ ਸਰਕਾਰ ਕੋਈ ਨਾ ਕੋਈ ਕੋਸ਼ਿਸ਼ ਜ਼ਰੂਰ ਕਰੇਗੀ ਉਹਨਾਂ ਦੇ ਬੱਚਿਆਂ ਨੂੰ ਵਾਪਸ ਲਿਆਉਣ ਦੇ ਲਈ।
ਇਹ ਮਤਲਬ 11 ਕੁ ਮਹੀਨੇ ਹੋ ਗਏ ਗਏ ਨੂੰ ਤੇ ਇਹਨਾਂ ਵੀ Iraq 'ਚ ਗਿਆ, ਇਹ ਨਹੀਂ ਕੰਪਨੀ ਦਾ ਪਤਾ ਲੱਗਾ, ਨਾ ਮੈਨੂੰ ਦੱਸਿਆ ਕੰਪਨੀ ਕਿਹੜੀ 'ਚ ਆ। ਹਾਂਜੀ, ਤੇ ਹੁਣ 10-12 ਦਿਨ ਤੋਂ ਮਤਲਬ ਕਿ ਉਹਦਾ ਕੋਈ ਸੰਪਰਕ ਨਹੀਂ ਹੋਇਆ। ਅਸੀਂ ਤਾਂ ਸਰਕਾਰ ਕੋਲ ਇਹੋ ਮੰਗ ਕਰਾਂਗੇ ਕਿ ਮਿਹਰਬਾਨੀ ਕਰਕੇ ਉਹਨਾਂ ਨੂੰ ਸਹੀ ਸਲਾਮਤ, ਹਾਂਜੀ, ਵਾਪਸ ਇੰਡੀਆ ਲਿਆਂਦਾ ਜਾਵੇ।
ਹੁਣ ਤੇ ਸਾਨੂੰ ਲੱਗਦਾ ਕਿ ਜਿੱਦਾਂ ਖਬਰ ਆਈ ਹੈ ਤੇ ਉਹਦੇ ਵਿੱਚ ਹੀ ਹੋ ਸਕਦਾ ਹੁਣ ਜਿੱਦਾਂ 40 ਬੰਦੇ ਕਹਿੰਦੇ ਸੀਗੇ, 50-60 ਬੰਦੇ ਅਸੀਂ ਹੈਗੇ ਆ, ਇਕੱਠੇ ਹੀ ਆ ਅਸੀਂ ਬੰਦੇ, ਤੇ ਸਾਨੂੰ ਤਾਂ ਇੱਦਾਂ ਹੀ ਲੱਗਦਾ ਕਿ ਜੋ ਉਹਨਾਂ ਦੇ ਵਿੱਚ ਹੀ ਹੋਣਗੇ, ਕਿਉਂਕਿ ਜਦੋਂ ਫੋਨ ਵੀ ਨਹੀਂ ਲੱਗਦਾ, ਸੁੱਚ ਆਫ ਹੁੰਦਾ।
ਯਾਨੀ ਕਿ ਇਸ ਤਰ੍ਹਾਂ ਯਾਨੀ ਕਿ ਅੱਗੋਂ ਸਾਨੂੰ ਉਹਦੀ ਯਾਨੀ ਕਿ ਆਵਾਜ਼ ਸੁਣਾਈ ਦਿੰਦੀ ਆ ਕੰਪਿਊਟਰ ਦੇ ਵਿੱਚੋਂ, ਮੋਬਾਇਲ ਦੇ ਵਿੱਚੋਂ। ਅਤੇ ਸਾਡਾ ਬਾਅਦ ਵਿੱਚ ਕੰਟਰੈਕਟ ਨਹੀਂ ਹੋਇਆ। ਤਾਂ ਅੱਜ ਅਸੀਂ ਯਾਨੀ ਕਿ ਜਦੋਂ ਦੁਪਹਿਰੇ ਨਿਊਜ਼ ਚੈਨਲ ਖੋਲ੍ਹ ਕੇ ਦੇਖਿਆ ਤਾਂ ਉਹਦੇ ਵਿੱਚ ਨਿਊਜ਼ ਆਉਂਦੀ ਸੀ ਵੀ Iraq ਦੇ ਵਿੱਚ 40 ਯਾਨੀ ਕਿ ਭਾਰਤੀ ਅਗਵਾ ਕੀਤੇ ਗਏ ਆ। ਅਤੇ ਸਾਨੂੰ ਵੀ ਯਾਨੀ ਕਿ ਇਹੋ ਡਾਊਟ ਆ, ਜਿਹੜਾ ਸਾਡਾ ਉਹਦਾ ਸੰਪਰਕ ਨਹੀਂ ਹੋਇਆ, ਵੀ ਸਾਡਾ ਬੇਟਾ ਉਹਦੇ ਵਿੱਚ ਨਾ ਹੋਵੇ। ਅਤੇ ਯਾਨੀ ਕਿ ਸਾਨੂੰ ਲੱਗਦਾ ਵੀ 100% ਸ਼ੋਅਰ ਆ ਯਾਨੀ ਕਿ ਵੀ ਸਾਡਾ ਵੀ ਮੁੰਡਾ ਵਿੱਚ ਹੀ ਆ।
ਤੇ ਹੁਣ ਤੁਸੀਂ ਕੀ ਸਰਕਾਰ ਕੋਲ ਕੀ ਚਾਹੁੰਦੇ ਹੋ?
ਅਸੀਂ ਸਰਕਾਰ ਕੋਲ ਚਾਹੁੰਦੇ ਵੀ ਸਾਡੇ ਜਿਹੜੇ ਬੱਚੇ ਆ ਸਹੀ ਸਲਾਮਤ ਸਾਡੇ ਯਾਨੀ ਕਿ ਹਵਾਲੇ ਕੀਤੇ ਜਾਣ ਅਤੇ ਕੋਸ਼ਿਸ਼ ਕਰ ਸਰਕਾਰ ਵੱਧ ਤੋਂ ਵੱਧ ਯਾਨੀ ਕਿ ਇਹਨਾਂ ਬੱਚਿਆਂ ਦੀ ਜਿਹੜੀ ਜ਼ਿੰਦਗਾਨੀ ਕਿਸੇ ਤਰ੍ਹਾਂ ਬਖਸ਼ੀ ਜਾਵੇ, ਉਸ ਜੁੰਗਲ ਵਿੱਚੋਂ ਛੁਡਾ ਕੇ ਯਾਨੀ ਕਿ ਸਾਡੇ ਹਵਾਲੇ ਕੀਤੇ ਜਾਣ।